ਲੋਕਾਂ ਨੂੰ ਸਿਹਤਮੰਦ ਬਣਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਇੱਕ ਕ੍ਰਾਂਤੀਕਾਰੀ ਕਦਮ ਚੁੱਕਿਆ ਗਿਆ, ਜਦੋਂ ਸੀਐਮ ਦੀ ਯੋਗਸ਼ਾਲਾ ਦੀ ਸ਼ੁਰੂਆਤ ਕੀਤੀ ਗਈ, ਜੋ ਹੁਣ ਲੋਕ ਲਹਿਰ ਬਣ ਗਈ ਹੈ। Punjab ਭਰ 'ਚ ਹੁਣ ਤੱਕ 3176 ਤੋਂ ਵੱਧ ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ, ਜਿਸ ਦਾ 1 ਲੱਖ ਤੋਂ ਵੱਧ ਲੋਕ ਫਾਇਦਾ ਲੈ ਰਹੇ ਨੇ।
ਸੀਐਮ ਯੋਗਸ਼ਾਲਾ ਬਹੁਤ ਵਧੀਆ, ਮੈਨੂੰ ਵੀ 2 ਮਹੀਨੇ ਹੋ ਗਏ ਜੁਆਇਨ ਕੀਤੇ ਹੋਏ ਤੇ ਕਾਫੀ ਫਰਕ ਪਿਆ। ਮੇਰਾ weight reduce ਵੀ ਹੋਇਆ, ਇੰਚ ਲਾਸ ਵੀ ਹੋਇਆ। ਬਾਕੀ ਨੀ ਪੇਨ ਹੁੰਦੀ ਸੀ, ਉਹ ਥੋੜਾ ਫਰਕ ਪਿਆ। ਲੇਡੀਜ਼ ਦੀ ਵੀ ਕਾਫੀ ਫਲੈਕਸੀਬਿਲਟੀ ਵੱਧਦੀ ਹੈ, ਅੱਛਾ ਲੱਗਦਾ, ਐਕਟਿਵ ਰਹਿੰਦੇ ਆਪਾਂ ਸਾਰਾ ਦਿਨ, ਘਰ ਦਾ ਕੰਮ ਵੀ ਕੀਤਾ ਜਾਂਦਾ ਤੇ ਵਧੀਆ ਜੀ ਬਹੁਤ। ਮੈਂ ਤਾਂ ਕਹੂੰਗੀ, ਹਰ ਇੱਕ ਨੂੰ ਰਿਕਮੈਂਡ ਕਰਦੀ ਹਾਂ ਵੀ ਸਾਨੂੰ ਕਰਨਾ ਚਾਹੀਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਖੇਤਰ 'ਚ ਇਸ ਕ੍ਰਾਂਤੀ ਦਾ ਮਕਸਦ ਸੂਬੇ ਦੇ ਲੋਕਾਂ ਨੂੰ ਮਾਨਸਿਕ ਅਤੇ ਸਰੀਰਕ ਤੌਰ ਤੇ ਤੰਦਰੁਸਤ ਬਣਾਉਣਾ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚ ਉਹ ਭੇਜਾਂਗੇ ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ Punjab ਸਿਹਤਮੰਦ ਰਵੇ।
ਕਿਸਾਨ ਹਵੇਲੀ ਨੂੰ ਅਸੀਂ ਆਨਲਾਈਨ ਬੁਕਿੰਗ ਸ਼ੁਰੂ ਕੀਤੀ ਹੈ ਔਰ ਇਹਦੀ ਰੈਨੋਵੇਸ਼ਨ ਕਰਾਈ ਹੈ। 25 ਸਾਲਾਂ ਬਾਅਦ ਹਰ ਤਰ੍ਹਾਂ ਇਹਨੂੰ ਡੈਕੋਰੇਟ ਕੀਤਾ ਗਿਆ, ਕੋਈ ਨਵੇਂ ਪਰਦੇ ਵਗੈਰਾ, ਫਰਨੀਚਰ ਵਗੈਰਾ ਔਰ ਇਹਦੀ ਵਾਈਟ ਵਾਸ਼, ਸਾਰਾ ਇਹਦੀ ਜਿੱਥੇ ਟੁੱਟ ਮੁਰੰਮਤ ਕਰਕੇ, ਰੈਨੋਵੇਟ ਕਰਕੇ ਇਹਨੂੰ ਆਨਲਾਈਨ ਬੁਕਿੰਗ ਚਾਲੂ ਕੀਤੀ ਹੈ, ਤਾਂ ਕਿ ਪੂਰੇ Punjab ਦੇ, ਪੂਰੇ ਦੁਨੀਆ ਦੇ ਲੋਕ ਜੇ ਇੱਥੇ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਸੌਖ ਰਹੇ।
ਸਰ, ਕੀ ਰਹੇਗਾ ਜੀ? ਤੁਸੀਂ ਬੁਕਿੰਗ ਸ਼ੁਰੂ ਕੀਤੀ ਹੈ, ਕਿਆ ਚੀਪ ਰੇਟ ਰਹਿਣਗੇ? ਕਿਉਂਕਿ ਹੋਟਲਾਂ ਨਾਲ ਜੇ ਆਪਾਂ ਗੱਲ ਕੀਤੀ ਜਾਵੇ ਤਾਂ ਸਿੱਧੀ ਸਿੱਧੀ ਮੰਡੀ ਕਿਸਾਨ ਹਵੇਲੀ ਦੀ ਟੱਕਰ ਜੇ ਵੱਡੇ ਹੋਟਲ ਨਾਲ ਕੀਤੀ ਜਾਵੇ ਤਾਂ ਮੰਨ ਸਕਦੇ ਹਾਂ, ਕਿਵੇਂ ਰਹਿਣਗੇ ਸਰ ਰੇਟ?
ਦੇਖੋ, ਇੱਥੇ ਰੇਟ ਬੜੇ ਘੱਟ ਨੇ। ਕਿਸੇ ਵੀ ਹੋਟਲ ਦੇ ਵਿੱਚ ਤੁਸੀਂ ਚਲੇ ਜਾਓ, 8-10 ਹਜ਼ਾਰ ਤੋਂ ਘੱਟ ਕੋਈ ਕਮਰਾ ਨਹੀਂ ਮਿਲਦਾ। ਇੱਥੇ 1500, 2000, 2300 ਤੱਕ ਦਾ ਵਧੀਆ ਤੋਂ ਵਧੀਆ ਕਮਰੇ ਮਿਲਦੇ ਨੇ ਔਰ ਵਧੀਆ ਕੁਆਲਿਟੀ ਦੀ ਇੱਥੇ ਤੁਹਾਨੂੰ ਫਰਨੀਚਰ ਮਿਲਦਾ ਤੇ ਫਿਰ ਖਾਣਾ ਵਧੀਆ ਕੁਆਲਿਟੀ ਦਾ ਮਿਲਦਾ। ਇੱਥੇ ਸਾਰਾ ਅਸੀਂ ਸਸਤੇ ਰੇਟਾਂ 'ਚ ਦੇ ਰਹੇ ਹਾਂ ਤਾਂ ਕਿ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਫਾਇਦਾ ਹੋਵੇ।
ਪਿੱਛੇ ਵੀ ਤੁਹਾਡੇ ਕੋਲ ਕੀਤੇ ਕਿਵੇਂ, ਕਿੰਨਾ ਕੁ ਫਾਇਦਾ ਹੋਇਆ ਜੀ, ਅਗਰ ਤੁਸੀਂ ਪਿਛਲੀ ਗੱਲ ਕੀਤੀ ਜਾਵੇ, ਜੇ ਤੁਸੀਂ ਆਨਲਾਈਨ ਸ਼ੁਰੂ ਕੀਤੀ ਹੈ ਬੁਕਿੰਗ?
ਅਸੀਂ ਕਿਸਾਨ ਭਵਨ ਦੀ ਬੁਕਿੰਗ ਆਨਲਾਈਨ ਸ਼ੁਰੂ ਕੀਤੀ ਹੈ, ਉਹਦੇ ਨਾਲ ਸਾਨੂੰ ਕਾਫੀ ਇਨਕਮ ਦੇ ਵਿੱਚ ਫਾਇਦਾ ਹੋਇਆ, 10-11 ਗੁਣਾ ਇਨਕਮ ਵਧੀਆ ਸਾਡੀ ਅੱਗੇ ਨਾਲੋਂ। ਇੱਥੇ ਤਾਂ ਹੁਣ ਬੰਦ ਵਰਗਾ ਹੀ ਕੰਮ ਸੀਗਾ, ਹੁਣ ਇਹਨੂੰ ਦੁਬਾਰਾ ਅਸੀਂ ਰੈਨੋਵੇਟ ਕਰਕੇ ਚਾਲੂ ਕਰ ਰਹੇ ਹਾਂ। ਕਿਸਾਨ ਭਵਨ ਵੀ ਪਹਿਲਾਂ ਬੰਦ ਵਰਗਾ ਹੀ ਸੀ, ਉਹਨੂੰ ਰੈਨੋਵੇਟ ਕਰਕੇ ਹੀ ਚਾਲੂ ਕੀਤਾ। ਤੇ ਇਸੇ ਤਰ੍ਹਾਂ ਮੰਡੀ ਬੋਰਡ ਦੇ ਜਿੰਨੇ ਵੀ ਹੋਰ ਸਾਡੇ ਗੈਸਟ ਹਾਊਸ ਨੇ ਪੰਜਾਬ 'ਚ, ਉਹਨਾਂ ਨੂੰ ਅਸੀਂ ਰੈਨੋਵੇਟ ਕਰਕੇ ਚਾਲੂ ਕਰਾਂਗੇ।
ਤੁਸੀਂ ਮੰਡੀਆਂ ਦੀ ਗੱਲ ਕੀਤੀ, ਆਸ਼ਵਾਸਨ ਦਵਾਇਆ ਮੰਡੀਆਂ ਦੀ। ਅਗਰ ਨੰਗਲ ਦੀ ਵੀ ਮੰਡੀ ਦੀ ਗੱਲ ਕੀਤੀ ਜਾਵੇ, ਉਹ ਕੱਚੀ ਮੰਡੀ ਹੈ ਸਰ, ਕੋਈ ਕਿਸਾਨਾਂ ਨੂੰ ਕਾਫੀ ਦਿੱਕਤ ਆਉਂਦੀ ਹੈ।
ਜਿੱਥੇ ਨਹੀਂ, ਜਿੱਥੇ ਕੋਈ ਨਵੀਆਂ ਮੰਡੀਆਂ ਬਣਾਉਣ ਵਾਲੀਆਂ ਨੇ, ਅਸੀਂ ਬਣਾ ਰਹੇ ਹਾਂ।
ਮੰਡੀ ਵੀ ਹੈ ਨਹੀਂ ਸਰ।
ਕਾਫੀ ਸ਼ਹਿਰਾਂ 'ਚ ਤਾਂ ਕੰਮ ਚੱਲ ਰਹੇ ਨੇ, ਪਰੰਤੂ ਜਿੱਥੇ ਨੰਗਲ ਜਾਂ ਕੀਰਤਪੁਰ ਸਾਹਿਬ ਸਾਨੂੰ ਦੱਸਿਆ ਸਾਡੇ ਚੇਅਰਮੈਨ ਕਮੇਕਰ ਸਿੰਘ ਜੀ ਨੇ, ਅਸੀਂ ਜੋ ਵੀ ਹੋਣ ਵਾਲਾ ਉਹ ਕਰਾ ਕੇ ਦੇਵਾਂਗੇ।